ਭਗਵੰਤ ਮਾਨ ਜੀ ਨੇ ਯੁੱਧ ਨਸ਼ੇ ਵਿਰੋਧ ਪੰਜਾਬ ਨੂੰ ਨਸ਼ਾ ਮੁਕਤ ਕੈਂਪੇਨ ਜਿਹੜੀ ਹੈਗੀ ਆ ਨਸ਼ਾ ਮੁਕਤ ਕਰਨ ਦੀ ਕੈਂਪੇਨ ਪਹਿਲੀ ਮਾਰਚ ਤੋਂ ਸ਼ੁਰੂ ਕੀਤੀ ਸੀ ਉਹਨੂੰ ਲੈ ਕੇ ਮੈਂ ਸਾਰੇ ਪੰਜਾਬ ਦਾ ਦੌਰਾ ਕੀਤਾ ਤੇ ਆ ਬਾਰਡਰ ਡਿਸਟ੍ਰਿਕਟ ਮੈਂ ਸਾਰੇ ਹੁਣ ਕਵਰ ਕੀਤੇ ਆ ਜੀ ਤੇ ਮੇਰੇ ਨਾਲ ਜਿਹੜੀ ਉਹਨਾਂ ਦੀ ਟੀਮ ਹੈਗੀ ਆ ਜਿਹੜੀ ਅਸੀਂ ਗਰਾਊਂਡ ਤੇ ਆ ਚਾਹੇ ਸਾਡੇ ਮੇਰੇ ਕੋਲੀਗ ਹੈ ਜੀ ਡਾਕਟਰ ਕਸ਼ਮੀਰ ਸਿੰਘ ਔਰ ਆਪਣੇ ਐਸਐਸਪੀ ਸਾਹਿਬ ਹੈ ਜੀ ਤੇ ਡਿਪਟੀ ਕਮਿਸ਼ਨਰ ਸਾਰੇ ਜਿੰਨੇ ਵੀ ਸਾਡੀ ਟੀਮ ਆ ਜਿਹੜੇ ਜਿਹੜੇ ਅਸੀਂ ਕੋਆਰਡੀਨੇਟਡ ਐਫਰਟ ਦੇ ਨਾਲ ਲੋਕਾਂ ਨੂੰ ਨਸ਼ਾ ਮੁਕਤ ਕਰਨ ਲਈ ਉਹਦੇ ਵਾਸਤੇ ਆ ਕਿ ਅਸੀਂ ਜਿਹੜੇ ਬੱਚੇ ਨਸ਼ਾ ਕਰਦੇ ਆ ਉਹਨਾਂ ਨੂੰ ਅਸੀਂ ਉਹਨਾਂ ਦੀ ਡੀ ਅਡਿਕਸ਼ਨ ਵਾਸਤੇ ਜਿਹੜੇ ਬੈਡਸ ਦੀ ਕਪੈਸਿਟੀ ਵਧਾ ਰਹੇ ਆ ਜਿਵੇਂ ਤੁਹਾਡੇ ਵਧਾ ਕੇ ਅਸੀਂ ਤਕਰੀਬਨ 250 ਹੋ ਗਏ ਆ ਇਸੇ ਤਰ੍ਹਾਂ ਰੀਹੈਬ ਸ਼ੁਰੂ ਕਰ ਰਹੇ ਆ ਰੀਹੈਬ ਦੇ ਵਿੱਚ ਜਿਹੜਾ ਹੈਗਾ ਤੁਹਾਡਾ ਰੀਹੈਬਿਟੇਸ਼ਨ ਦੇ ਵਿੱਚ ਅਸੀਂ ਨਾ ਸਕਿੱਲ ਡਿਵੈਲਪਮੈਂਟ ਦੇ ਨਾਲ ਲਿੰਕ ਕਰ ਰਹੇ ਆ ਉਹਨੂੰ ਉਹਦੇ ਯੋਗਾ ਮੈਡੀਟੇਸ਼ਨ ਕੋਈ ਨਾ ਕੋਈ ਉਹਨਾਂ ਨੂੰ ਕੰਮ ਸਿਖਾਣਾ ਔਰ ਕੋਈ ਉਹਨਾਂ ਦੀ ਕਾਉਂਸਲਿੰਗ ਕਰਨੀ ਤਾਂ ਕਿ ਉਹ ਨਸ਼ਾ ਛੱਡ ਕੇ ਉਹ ਕਿਸੇ ਕੰਮ ਨਾਲ ਜੁੜਨ ਜਾਂ ਉਹਨਾਂ ਨੂੰ ਖੇਡਾਂ ਨਾਲ ਜੋੜਨਾ ਕੰ ਤੇ ਦੂਜੇ ਪਾਸੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਤੇ ਪੁਲਿਸ ਸਖਤੀ ਕਰ ਰਹੀ ਹੈ ਪੂਰੀ ਜਿਵੇਂ ਤੁਹਾਡੇ ਕਿਉਂਕਿ ਬਾਰਡਰ ਡਿਸਟ੍ਰਿਕਟ ਹੈਗਾ ਤਰਨਤਨ ਸਾਹਿਬ ਤੇ ਇੱਥੇ ਨਾ ਪਹਿਲਾਂ ਡਰੋਨਸ ਬਹੁਤ ਆਉਂਦੀਆਂ ਸੀ ਨਸ਼ਾ ਬਹੁਤ ਆਂਦਾ ਸੀਗਾ ਹੁਣ ਬਹੁਤ ਘਟ ਗਿਆ ਤੇ ਜਦੋਂ ਪੁਲਿਸ ਨੇ ਸਖਤੀ ਕੀਤੀ ਆ ਤੇ ਇੱਥੇ ਤੁਹਾਡੇ ਜਿਹੜੀ ਐਂਟੀ ਡਰੋਨ ਟੈਕਨੋਲੋਜੀ ਵੀ ਪਹਿਲੀ ਵਾਰੀ ਯੂਜ਼ ਕੀਤੀ ਆ ਉਹ ਵੀ ਬੜੀ ਕਾਮਯਾਬ ਰਹੀ ਆ ਤੇ ਇਹ ਸਾਰਾ ਕੁਲ ਮਿਲਾ ਕੇ ਜਿਹੜਾ ਹੈਗਾ ਵੀ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਨਸ਼ਾ ਛੁਡਾ ਕੇ ਕੰਮ ਲਗਾਉਣਾ ਔਰ ਜਿਹੜੇ ਵੇਚਣ ਵਾਲੇ ਆ ਉਹਨਾਂ ਨੂੰ ਉਹਨਾਂ ਤੇ ਸਖਤੀ ਕਰਕੇ ਉਹਨਾਂ ਨੂੰ ਦੇਖੋ ਜਾਂ ਤਾਂ ਉਹ ਨਸ਼ਾ ਛੱਡਣਗੇ ਜਾਂ ਪੰਜਾਬ ਛੱਡਣਗੇ ਉਹਨਾਂ ਤੇ ਪੂਰੀ ਸਖਤੀ ਹੋ ਰਹੀ ਆ ਔਰ ਜਿਹੜੇ ਬੰਦੇ ਲਾ ਬਾਇਡਨ ਸਿਟੀਜ਼ਨ ਬਣ ਜਾਣਗੇ ਉਹ ਫਾਇਦੇ ਚ ਰਹਿਣਗੇ ਜਿਹੜੇ ਨਹੀਂ ਹੋਣਗੇ ਉਹਨਾਂ ਤੇ ਪੂਰੀ ਸਖਤੀ ਕਰੇਗੀ ਜਾਂ ਤਾਂ ਕਿਤੇ ਠਾਣੇ ਚ ਕੁੱਟ ਖਾ ਰਹੇ ਹੋਣਗੇ ਕਿਤੇ ਜੇਲ੍ਹ ਚ ਹੋਣਗੇ ਤੇ ਜਾਂ ਪੰਜਾਬ ਛੱਡ ਕੇ ਜਾਣਗੇ ਇਹ ਦੋ ਆਪਸ਼ਨ ਜਿਹੜੀਆਂ ਹੈਗੀਆਂ ਯੂਥ ਕੋਲੇ ਹੈਗੀਆਂ ਇਹਦੇ ਨਾਲ ਨਾਲ ਜਿਹੜਾ ਹੈਗਾ ਇੱਕ سپورਟ ਗਰੁੱਪ ਆ ਜਿਹੜਾ ਜਿਹੜਾ ਅਸੀਂ ਨਾਰਕੋਟਿਕ ਅਨੋਨਿਮਸ ਤੇ ਐਲਕੋਹਲਿਕ ਅਨੋਨਿਮਸ ਉਹ ਹਰ ਪਿੰਡ ਦੇ ਵਿੱਚ ਹਰ ਮੱਲੇ ਦੇ ਵਿੱਚ ਅਸੀਂ ਕ੍ਰੀਏਟ ਕਰ ਰਹੇ ਹਾਂ ਜਿੱਥੇ ਵੀ ਸਾਡਾ ਕੋਈ ਡੀਡਿਕਸ਼ਨ ਜਾਂ ਵੋਟ ਸੈਂਟਰ ਹੈ ਤਾਕੇ ਜਿਹੜੇ ਇੱਕ سپورਟ ਗਰੁੱਪ ਹੋਵੇ ਜਿਹੜੇ ਬੰਦੇ ਪਹਿਲਾਂ ਨਸ਼ਾ ਕਰਦੇ ਸੀ ਜਾਂ ਕੋਈ ਰਿਟਾਇਰਡ ਐਕਸ ਸਰਵਿਸਮੈਨ ਹੈ ਜਾਂ ਕੋਈ ਹੈਲਦੀ ਬੰਦਾ ਹੈ ਕੋਈ ਸਪੋਰਟਸ ਪਰਸਨ ਹੈ ਜਿਹੜੇ ਉਸ ਗਰੁੱਪ ਦੇ ਵਿੱਚ ਉਹਨਾਂ ਨੂੰ ਸਮਝਾਉਂਦੇ ਆ ਵੀ ਤੁਸੀਂ ਭਾਈ ਇਹਦਾ ਕੋਈ ਫਾਇਦਾ ਨਹੀਂ ਹੈ ਤੇ ਬਹੁਤ ਸਾਰੇ ਪਿੰਡ ਜਿਹੜੇ ਹੈਗੇ ਆ ਉਹ ਪਿੰਡਾਂ ਦੇ ਲੋਕ ਖਾਸ ਕਰਕੇ ਵੈਸੇ ਸਾਰੇ ਲੋਕ ਜਿਹੜੇ ਹੈਗੇ ਆ ਬੜਾ ਓਵਰਵੈਲਮਿੰਗ ਰਿਸਪਾਂਸ ਆ ਕਿ ਜਿਹੜਾ ਨਸ਼ਾ ਛਡਾਉਣ ਵਾਸਤੇ ਸਮਾਜ ਦੀ ਸਾਨੂੰ ਪੂਰੀ ਪੂਰਾ ਸਹਿਯੋਗ ਮਿਲ ਰਿਹਾ ਸਾਨੂੰ ਵੀ ਪੁਲਿਸ ਨੂੰ ਵੀ ਮਤਲਬ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਸਾਰਿਆਂ ਨੂੰ ਤੇ ਇਹ ਓਵਰਆਲ ਬਹੁਤ ਅੱਛੀ ਕ ਇਨੂੰ ਲੈ ਕੇ ਇਹਦੇ ਵਾਸਤੇ ਕੋਈ ਲੋਕ ਇਨਾਂ ਨੂੰ ਮੁਸ਼ਕਲਾ ਹੈਗੀਆਂ ਕੋਈ ਇਨਾਂ ਨੂੰ ਹੋਰ ਜਿਵੇਂ ਇਨਾਂ ਨੂੰ ਸਪੋਸ ਤੁਹਾਡੇ ਇੱਥੇ ਲੋਕਲ ਰਿਕੁਆਇਰਮੈਂਟ ਸੀ ਕਿ ਤਿੰਨ ਹੋਰ ਸਾਨੂੰ ਸੈਂਟਰ ਚਾਹੀਦੇ ਜਿੱਥੇ ਲੋਕਾਂ ਨੂੰ ਦਵਾਈ ਮਿਲਣੀ ਚਾਹੀਦੀ ਆ ਉਹ ਸ਼ੁਰੂ ਕਰਾਣਾ ਹੈ ਜੋ ਸ਼ੁਰੂ ਕਰਾ ਦਿੱਤੇ ਦਵਾਈ ਮਿਲਣ ਲੱਗ ਜਾਈਗੀ ਉੱਥੇ ਇੱਕ ਅੱਧੇ ਦਿਨ ਚ ਤੇ ਇਸ ਤਰ੍ਹਾਂ ਲੈ ਕੇ ਜਿਹੜਾ ਹੈਗਾ ਉਹਦੀ ਅੱਗੇ ਤੋਂ ਅੱਗੇ ਹੋਰ ਕੈਪੈਸਿਟੀ ਕਿੱਦਾਂ ਵਧਾਣੀ ਹੈ ਕੀ ਆਪਣੀ ਰਿਕੁਆਇਰਮੈਂਟ ਹੋਏਗੀ ਫਿਊਚਰ 'ਚ ਤੇ ਜ਼ਿਆਦਾ ਬੱਚੇ ਆਂਦੇ ਆ ਪਹਿਲਾਂ ਲੋਕ ਜ਼ਿਲ੍ਹਾਸ ਜਾ ਰਹੇ ਸੀ ਜ਼ਿਲ੍ਹਾ ਓਵਰਕਰਾਊਡਿਡ ਸੀਗੀਆਂ ਹੁਣ ਸਾਡੇ ਜਿਹੜੇ ਨਸ਼ਾ ਛਡਾਊ ਕੇਂ ਜਾ ਚੜਦੀ ਕਲਾ ਸੈਂਟਰ ਆ ਉਹਦੇ ਵਿੱਚ ਹੁਣ ਲੋਕਾਂ ਦੀ ਜਿਹੜੀ ਆਮਦ ਆ ਵਧ ਰਹੀ ਆ ਤੇ ਅਸੀਂ ਇਹ ਚਾਹੁੰਦੇ ਆ ਕਿ ਜੇਹਾਂ ਦੇ ਵਿੱਚ ਜਿਹੜਾ ਪੁਲਿਸ ਦਾ ਕੰਮ ਘਟੇਗਾ ਜੁਡੀਸ਼ਰੀ ਦਾ ਕੰਮ ਘਟੇਗਾ ਓਵਰ ਆਲ ਜੋ ਨਿਕਲਣਾ ਕੁਝ ਨਹੀਂ ਆ ਇਧਰ ਪ੍ਰੋਡਕਟਿਵ ਕੰਮ ਹੋਏਗਾ ਜਦੋਂ ਬੱਚੇ ਕੰਮ ਸਿੱਖ ਕੇ ਕੰਮ ਲੱਗਣਗੇ ਤਾਂ ਇਹ ਨਸ਼ਾ ਜਿਹੜਾ ਹੈਗਾ ਤੁਹਾਡਾ ਯੁੱਧ ਨਸ਼ਾ ਵਿਰੋਧਾ ਹੈਗਾ ਜੀ ਦੂਜਾ ਮੇਰਾ ਮੰਤਵ ਹੈਗਾ ਕਿ ਜਿਹੜੀਆਂ ਵੈਕਟਰ ਵਾਰਨ ਜਿਹਨੀਆਂ ਕਿ ਆਪਣੇ ਮੱਖੀਆਂ ਮਛਰਾਂ ਨਾਲ ਪੈਦਾ ਹੋਣ ਵਾਲੀਆਂ ਜਾਂ ਵਾਟਰ ਵਾਰਨ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਹੈਗੀਆਂ ਉਹਦਾ ਰਿਵਿਊ ਆ ਜੀ ਤੁਹਾਡੇ ਤਾਰਨ ਤਾਰਨ ਚ ਕਿ ਜਿਹੜਾ ਮੇਰੇ ਵਾਸਤੇ ਉਚਿਤੇ ਤੌਰ ਤੇ ਮਰੇ ਆਉਣ ਦਾ ਕਾਰਨ ਸੀਗਾ ਕਿ ਜਿਹੜਾ ਡੈਂਗੀ ਸੀ ਉਹ ਪਹਿਲਾਂ ਬਰਸਾਤ ਚ ਆਂਦਾ ਸੀ ਆਲਰੇਡੀ ਤੁਹਾਡੇ 15 16 ਕੇਸ ਆ ਚੁੱਕੇ ਆ ਉਹਦਾ ਸਾਰਾ ਰਿਵਿਊ ਕੀਤਾ ਜੀ ਉਥੇ ਕੱਲੇ ਕੱਲੇ ਘਰ ਜਾ ਕੇ ਅਸੀਂ ਜਾ ਕੇ ਚੈੱਕ ਕਰਾਂਗੇ ਉਹਦੇ ਵਾਸਤੇ ਅਸੀਂ ਇਹ ਕੀਤਾ ਕਿ ਪਹਿਲਾਂ ਅਸੀਂ 30 35 40 ਜਿਹੜੇ ਹੈਗੇ ਨਾ ਜੀ ਉਹ ਬਰੀਡਿੰਗ ਚੈਕਰ ਕਹਿੰਦੇ ਉਹਨੂੰ ਉਹ ਜਾ ਕੇ ਲੋਕਾਂ ਦੇ ਫ੍ਰੀਜ ਪਾਣੀ ਖੜਾ ਹੋਇਆ ਕੋਈ ਉਹਨਾਂ ਦਾ ਜਿਹੜਾ ਡੈਜ਼ਰਟ ਕੂਲਰ ਹੈ ਜਾਂ ਹੋਰ ਕੋਈ ਜਿਹੜਾ ਪਾਣੀ ਸਟੋਰ ਕਰਦੇ ਆ ਲੋਕ ਉਹਨੂੰ ਚੈੱਕ ਕਰਦੇ ਸੀ ਹੁਣ ਅਸੀਂ ਇਹਦੇ ਚ ਤੁਹਾਡੇ ਕੋਲੇ 2000 ਤੋਂ ਵੱਧ ਤੁਹਾਡੇ ਕੋਲ ਨਰਸਿੰਗ ਸਟੂਡੈਂਟ ਹੈ ਮੈਡੀਕਲ ਪ੍ਰੋਫੈਸ਼ਨਲ ਹੈ ਉਹਨਾਂ ਨੂੰ ਸਾਰਿਆਂ ਨੂੰ ਟ੍ਰੇਨਿੰਗ ਦਿੱਤੀ ਇੱਕ 1100 ਦੀ ਹੋ ਚੁੱਕੀ ਆ ਬਾਕੀ ਅਸੀਂ ਇੱਕ ਅਗਲੇ ਹਫ਼ਤੇ ਚ ਕਰ ਲਾਂਗੇ ਪੂਰੀ ਮਈ ਦੇ ਵਿੱਚ ਹਰ ਸ਼ੁੱਕਰਵਾਰ ਡੈਂਗੂ ਤੇ ਵਾਰਜੜਾ ਲਾਂਚ ਕਰਾਂਗੇ ਇਸ ਤੋਂ ਸવાય ਅਸੀਂ ਮਈ ਦੇ ਵਿੱਚ ਚੜਾ ਹੈਗਾ ਸਾਰਾ ਅਸੀਂ ਜਿੰਨੇ ਵੀ ਤੁਹਾਡੇ ਜਿਹੜੇ ਬੱਚੇ ਹੈਗੇ ਨਾ ਜੀ ਆਪਣੇ ਪਹਿਲਾਂ ਟੀਚਰਸ ਨੂੰ ਜਿੰਨੇ ਵੀ ਸਕੂਲ ਟੀਚਰ ਆ ਕਾਲਜ ਟੀਚਰਸ ਆ ਉਹਨਾਂ ਨੂੰ ਉਸ ਤੋਂ ਬਾਅਦ ਬੱਚਿਆਂ ਨੂੰ ਟ੍ਰੇਨਿੰਗ ਦੇਵਾਂਗੇ ਵੀ ਆਪਣਾ ਆਪਣਾ ਘਰ ਚੈੱਕ ਕਰਨਾ ਬੱਚੇ ਆਪਣਾ ਘਰ ਚੈੱਕ ਕਰਨਗੇ ਟੀਚਰ ਉਹਨਾਂ ਨੂੰ ਸਿਖਾਣਗੇ ਟੀਚਰਸ will make sure ਕਿ ਸਕੂਲ ਦੇ ਵਿੱਚ ਕਾਲਜ ਦੇ ਵਿੱਚ ਕਿਤੇ ਵੀ ਡੈਂਗੂ ਦਾ ਨਾਰਮਾ ਨਾ ਹੋਵੇ ਸੋ ਇਹ ਵਾਲੇ ਜਿਹੜੇ ਦੋ ਕੰਪੇਨ ਹੈਗੀਆਂ ਜਿਹੜੀਆਂ ਸਾਡੀਆਂ ਇੱਕ ਯੋਧਨਸ਼ੀ ਵਿਰੋਧਾ ਹੋਰ ਦੂਜਾ ਵੈਕਟਰ ਤੇ ਵਾਟਰ ਬਾਉਂਡਰੀ ਸਰਕਾਰ ਦੇ